ਨਹੀਂ, ਰਾਤੀ ਸਾਨੂੰ ਸਿਕਿਉਰਿਟੀ ਅਲਾਰਮ ਤੇ ਆ ਗਿਆ ਸੀ, ਬੈਲ ਆ ਗਈ, ਤੇ ਮੈਂ ਉਸੇ ਲਈ ਜਾਣੀ ਕਿ
ਨਹੀਂ, ਸਿਕਿਉਰਿਟੀ ਬੈਲ ਕੀ ਕੋਈ ਅੰਦਰ ਸਿਸਟਮ ਲੱਗਾ ਹੋਇਆ?
ਸਿਸਟਮ ਲੱਗਾ ਹੋਇਆ। ਹਾਂਜੀ।
ਅੱਛਾ ਜੀ।
ਆ ਗਈ ਤੇ ਫਿਰ ਮੈਂ ਉਸ ਲਈ ਚੌਂਕੀਦਾਰ ਨੂੰ ਫੋਨ ਕੀਤਾ। ਚੌਂਕੀਦਾਰ ਕਹਿੰਦਾ ਮੈਂ ਥੋੜ੍ਹੀ ਦੇਰ ਤੱਕ ਆਣ ਕੇ ਮੈਂ ਦੇਖਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਦੁਬਾਰਾ ਫੋਨ ਕੀਤਾ, ਉਹਨੇ ਫੋਨ ਚੁੱਕਣਾ ਬੰਦ ਕਰਤਾ। ਫਿਰ ਮੈਂ ਖੁਦ ਇੱਥੇ ਪਹੁੰਚਿਆ।
ਅੱਛਾ, ਪਹਿਲਾਂ ਚੌਂਕੀ ਠੀਕ ਹੈ ਜੀ।
ਪਹੁੰਚ ਗਿਆ। ਇਹਨਾਂ 15 ਮਿੰਟ ਬਾਅਦ ਦੇਖਿਆ ਤੇ ਸ਼ਟਰ ਬੰਦ ਸੀ, ਸ਼ਟਰ ਉੱਤੇ ਹੀ ਚੁੱਕਿਆ ਹੋਇਆ ਦਾ ਸੀ।
ਅੱਛਾ ਜੀ।
ਤੇ ਸ਼ੀਸ਼ਾ ਟੁੱਟਾ ਹੋਇਆ ਸੀ।
ਨਹੀਂ, ਫੁੱਲ ਚੁੱਕਿਆ ਸੀ ਜਾਂ ਹਾਫ ਫੁੱਲ ਚੁੱਕਿਆ ਸੀ।
ਹਾਂਜੀ, ਫੁੱਲ, ਫੁੱਲ ਸੇਮ। ਹਾਂਜੀ, ਆਹ ਸ਼ੀਸ਼ਾ ਖੁੱਲ੍ਹਾ ਹੈ।
ਟੁੱਟਿਆ ਹੋਇਆ ਸੀ।
ਸ਼ੀਸ਼ਾ ਟੁੱਟਿਆ ਹੋਇਆ ਸੀ, ਸ਼ੀਸ਼ਾ ਖੋਲ੍ਹ ਕੇ ਤੇ ਅੰਦਰੋਂ ਸਾਰਾ ਸਮਾਨ, 3 ਤੋਂ ਲੈ ਕੇ 4 ਕਿਲੋ ਦੇ ਕਰੀਬ ਚਾਂਦੀ, ਠੀਕ ਨਾ, ਤੇ ਇੱਕ ਦਰਜਨ ਦੇ ਕਰੀਬ ਇੱਕ ਟਰੇ 'ਚ ਮੁੰਦਰੀਆਂ ਲੱਗੀਆਂ ਲੇਡੀਜ਼ ਜੈਂਟਸ।
ਅੱਛਾ, ਇੱਕ ਦਰਜਨ ਗੋਲਡ, ਪਿਓਰ ਗੋਲਡ।
ਹਾਂਜੀ, ਨਹੀਂ, ਰਿੰਗਾਂ ਸੀ, ਯਾਨੀ ਕਿ 2.5 ਕੁ ਤੋਲੇ ਦੇ ਲਾ ਲਓ ਅੰਦਾਜ਼ਾ, ਸਮਥਿੰਗ 23,000 ਕੁਛ ਸੀ।
ਅੱਛਾ ਜੀ।
ਉਹ ਕੈਸ਼ ਪਿਆ ਦਾ ਸੀ, ਛੋਟੇ ਛੋਟੇ ਬੱਚਿਆਂ ਦੀਆਂ।
ਕੈਸ਼ ਕਿੱਥੇ ਛੱਡਿਆ ਗਿਆ?
ਨਹੀਂ, ਉਹ ਵੀ ਲੈ ਗਏ। ਛੋਟੇ ਛੋਟੇ ਬੱਚਿਆਂ ਦੀਆਂ ਵਾਲੀਆਂ ਵਗੈਰਾ।
ਉਹ ਵੀ ਲੈ ਗਏ ਕੈਸ਼ ਵੀ।
ਛੋਟੇ ਛੋਟੀਆਂ ਵਾਲੀਆਂ, ਤੀਲੀਆਂ, ਕੋਕੇ ਹੁੰਦੇ ਜਿਹੜੇ ਪੱਤਿਆਂ 'ਚ, ਉਹ ਵੀ ਨਾਲ ਹੀ ਲੈ ਗਏ।
ਅੱਛਾ, ਇਹ ਸਾਰਾ
ਸ਼ੀਸ਼ੇ ਵਗੈਰਾ ਦਾ ਨੁਕਸਾਨ ਹੋਇਆ।
ਅੱਛਾ, ਭੰਨ ਤੋੜ ਹੋਈ ਆ।
10 ਲੱਖ ਦੇ ਕਰੀਬ, 10 ਲੱਖ।
9-10 ਲੱਖ ਦੇ।
ਹਾਂ।
ਅੱਛਾ, ਇਹ ਇੱਕ ਉਹ ਤਿਜੋਰੀ 'ਚ ਰੱਖ
ਕਦੇ ਆ। ਉਹ ਤੱਕ ਨਹੀਂ ਪਹੁੰਚੇ ਉਹ। ਉਹ ਅਜੇ ਤੱਕ ਉਹ ਸੇਫ ਹੈ।
ਤਿਜੋਰੀ ਸੇਫ ਆ।
ਉਹ ਉੱਥੇ ਤੱਕ ਨਹੀਂ ਪਹੁੰਚੇ। ਜਿਹੜਾ ਕਾਊਂਟਰਾਂ 'ਚ ਲੱਗਾ ਸਮਾਨ, ਉਹ ਲੈ ਗਏ।
ਮੇਰਾ ਮਤਲਬ ਸੀ।
1.5 ਸਾਲ ਹੋ ਗਿਆ ਅੱਡੇ ਦੇ ਵਿੱਚ ਲਗਾਤਾਰ ਚੌਂਕੀਦਾਰ ਜਿਹੜੇ ਆਪਣਾ ਕੰਮ ਕਰਦੇ ਪਏ ਸੀ।
ਠੀਕ ਹੈ।
ਮਤਲਬ ਸਾਲ 1.5 ਸਾਲ ਤੋਂ ਕੋਈ ਵਾਰਦਾਤ ਨਹੀਂ ਹੋਈ।
ਅੱਛਾ ਜੀ।
ਸਾਲ ਕੁ ਤੋਂ ਹੁਣ ਹੀ ਅੱਜ, ਮਤਲਬ ਰਾਤ ਦੀ ਗੱਲ ਹੈ, ਮਤਲਬ ਉਦੋਂ ਵਾਰਦਾਤ ਹੋਈ ਆ।
ਅੱਛਾ ਜੀ।
ਉਹ ਵੀ ਮਤਲਬ ਰਾਤੀ ਭਾਜੀ ਉਹਨਾਂ ਦਾ ਮੈਨੂੰ ਫੋਨ ਆਇਆ 2:45 ਵਜੇ ਨਾਲ। ਮੈਨੂੰ ਕਹਿੰਦੇ, "ਰਵੀ, ਇੱਦਾਂ ਇੱਦਾਂ ਮੇਰੀ ਦੁਕਾਨ ਤੇ ਚੋਰੀ ਹੋਈ ਆ।
ਹਾਂਜੀ।
ਤੇ ਇੱਥੇ ਆਓ ਚੌਂਕ 'ਚ।" ਜਦੋਂ ਅਸੀਂ ਆਏ ਚੌਂਕ ਦੇ ਵਿੱਚ, ਚੌਂਕੀਦਾਰਾਂ ਨੂੰ ਪਹਿਲੇ ਨੰਬਰ ਤੇ ਫੋਨ ਲਾਇਆ, ਇਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਹੈਗੇ।
ਫੋਨ ਨਹੀਂ ਚੁੱਕੇ।
ਦੋਨਾਂ ਨੇ ਨਹੀਂ ਚੁੱਕੇ ਹੈਗੇ ਫੋਨ।
ਫੋਨ ਨਾ।
ਬਾਅਦ ਵਿੱਚ ਅੱਧੇ ਕੁ ਘੰਟੇ ਬਾਅਦ ਉਹਨਾਂ ਨੇ ਸਾਡਾ ਫੋਨ ਚੁੱਕਿਆ।
ਠੀਕ ਹੈ।
ਕਹਿੰਦੇ ਸਾਨੂੰ ਬੰਨ੍ਹ ਕੇ ਤੇ ਉਹ ਗਟਰ ਦੇ ਵਿੱਚ ਸੁੱਟ ਕੇ ਗਏ ਸੀ। ਅਸੀਂ ਰਾਤੀ ਜਾ ਕੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ।
ਅੱਛਾ ਜੀ।
ਮੁਲਾਜ਼ਮ ਆਏ ਦੋ, ਉਹਨਾਂ ਨੇ ਵੀ ਮਤਲਬ ਲਿਖਤ ਪੜਤ ਕੀਤੀ, ਦੇਖਿਆ ਸਾਰਾ ਮੌਕਾ ਮੁੱਕਾ। ਉਹ ਸਾਡੇ ਨਾਲ ਗਏ ਜਿੱਥੇ ਇਹਨਾਂ ਨੂੰ ਬੰਨ੍ਹ ਕੇ ਸੁੱਟ ਕੇ ਗਏ ਦੇ ਸੀ।
ਅੱਛਾ ਜੀ।
ਉਹ ਜਾ ਕੇ ਦੇਖਿਆ ਉੱਥੇ ਨਾ, ਕਹਿੰਦੇ ਸਾਨੂੰ ਨਾ ਲੋਈ ਦੇ ਨਾਲ ਬੰਨ੍ਹ ਦਿੱਤੇ ਦਾ ਸੀ।
ਅੱਛਾ ਜੀ।
ਲੋਈ ਦੀਆਂ ਲੀਰਾਂ ਲੀਰਾਂ ਕਰਕੇ।
ਨਹੀਂ, ਜੋ ਗਟਰ ਅੱਛਾ ਜੀ।
ਹੀ ਲਿਬੜੇ ਦੇ। ਤੇ ਲੀਰਾਂ ਹੀ ਜਿਹੜੀਆਂ ਪਈ ਦੀਆਂ, ਮਤਲਬ ਉਹਦੇ ਵਿੱਚ ਦੇਖਿਆ ਤੇ ਲੋਈ ਇੱਕ ਦੋ ਬਾਹਰ ਹੀ ਪਈ ਦੀ ਉਹਨਾਂ ਦੀ।
ਠੀਕ ਹੈ।
ਤੇ ਡੰਡੇ ਡੁੰਡੇ ਇਹਨਾਂ ਦੇ ਉੱਥੇ ਹੀ ਪਏ ਦੇ, ਉੱਥੇ ਹੀ ਸਾਨੂੰ ਇਹਨਾਂ ਦੀਆਂ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਸਮਾਨ ਹੀ ਪਏ ਦਾ।
ਠੀਕ ਹੈ।
ਤਿੰਨ ਕੁ ਟਰੇਆਂ ਬਰਾਮਦ ਹੋਈਆਂ ਉੱਥੋਂ।
ਠੀਕ ਹੈ ਜੀ।
ਹਾਂ, ਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਫਿਰ ਬਾਅਦ ਚ ਸਾਨੂੰ ਮਤਲਬ ਪਿਸਤੌਲ ਦੀ ਨੋਕ ਤੇ ਲੈ ਗਏ ਸੀ ਉੱਧਰ।
ਅੱਛਾ।
ਤੇ ਉੱਧਰ ਜਾ ਕੇ ਕਹਿੰਦਾ ਸਾਨੂੰ ਪਹਿਲੇ ਜਦੋਂ ਅੱਧੇ ਪੌਣੇ ਘੰਟੇ ਬਾਅਦ ਉਹਨਾਂ ਨੇ ਛੱਡਿਆ ਤੇ ਛੱਡ ਕੇ ਕਹਿੰਦਾ ਜੀ ਇੱਧਰੋਂ ਆਏ, ਬਾਗਾਂ ਵਾਲੇ ਪਾਸਿਓਂ ਆਏ ਆ ਉਹ ਨਿਕਲ ਕੇ।
ਉਹਨਾਂ ਨੇ ਦੱਸਿਆ ਵੀ ਉਹ ਕਾਹਦੇ ਤੇ ਸਵਾਰ ਸੀਗੇ?
ਕਹਿੰਦੇ ਨਹੀਂ, ਉਹ ਪੈਦਲ ਹੀ, ਕਹਿੰਦਾ ਉੱਧਰੋਂ ਆਏ, ਆਪਣੇ ਸਕੂਲ ਵਾਲੇ ਪਾਸਿਓਂ ਪੈਦਲ ਆਏ।
ਪੈਦਲ ਆਏ ਨੇ।
ਪੈਦਲ ਆਏ ਚਾਰ ਪਿਸਤੌਲ ਸੀਗਾ।
ਉਹਨਾਂ ਕੋਲ ਪਿਸਤੌਲ ਸੀਗਾ?
ਇਹੀ ਮਤਲਬ ਕਹਿੰਦੇ ਸੀ ਜੀ ਤੇਰੇ ਦੋ ਮੁੰਡੇ ਆ, ਤੇਰੇ ਤਿੰਨ ਮੁੰਡੇ, ਮੈਂ ਤਿੰਨਾਂ ਕਿਸੇ ਨੂੰ ਨਹੀਂ ਰਹਿਣ ਦੇਣਾ ਜੇਕਰ ਤੂੰ ਰੌਲਾ ਰੱਪਾ ਪਾਇਆ ਕੋਈ ਵੀ ਗੱਲ ਕੀਤੀ।
ਹਾਂਜੀ। ਧਮਕੀਆਂ ਦਿੱਤੀਆਂ ਹਾਂ।
ਉਹਨਾਂ ਨੂੰ।
ਇਹ ਸਭ ਤੋਂ ਵੱਡੀ ਨਲਾਇਕੀ ਤੇ ਇਸ ਔਰ ਪੁਲਿਸ ਪ੍ਰਸ਼ਾਸਨ ਦੀ ਆ, ਜਿੱਥੇ ਹਰ ਟਾਈਮ, ਅੱਜ ਤੋਂ 5-7 ਸਾਲ ਪਹਿਲਾਂ ਹਰ ਟਾਈਮ ਇੱਥੇ 24 ਘੰਟੇ ਪੁਲਿਸ ਦੀ ਡਿਊਟੀ ਹੁੰਦੀ ਸੀ। ਬੜਾ ਮੇਨ ਔਰ ਬੜਾ ਇਤਿਹਾਸਕ ਅੱਡਾ ਪੁਰਾਣਾ ਸ਼ਾਲਾ ਚੁਰਾਹਾ ਵਾ, ਨੈਸ਼ਨਲ ਹਾਈਵੇ ਰੋਡ ਵਗਦਾ। ਇੱਥੇ ਵੱਡੀ ਨਲਾਇਕੀ ਜਿਹੜੀ ਆ ਨਾ ਪ੍ਰਸ਼ਾਸਨ ਦੀ ਆ ਵੀ ਇੱਥੇ ਕੋਈ ਵਾਰਦਾਤ ਕਰ ਜੇ ਤੇ ਕੋਈ ਨਹੀਂ ਪੁੱਛਦਾ ਕਿਸ ਦਾ। ਇਹ ਐਡੀ ਵੱਡੀ ਚੋਰੀ ਹੋ ਗਈ ਆ, ਅਜੇ ਤੱਕ SHO ਪੁਰਾਣਾ ਸ਼ਾਲਾ ਇੱਥੇ ਆ ਕੇ ਇਹ ਉਹਨੇ ਵੇਖਿਆ ਨਹੀਂ, ਮੌਕਾ ਨਹੀਂ ਵੇਖਿਆ। ਰਾਤ 2-3 ਵਜੇ ਦੀ ਚੋਰੀ ਹੋਈ ਹੋਏ, ਅਜੇ ਤੱਕ SHO ਇੱਥੇ ਨਹੀਂ ਆਇਆ। ਰਾਤ ਫਾਰਮੈਲਿਟੀ ਕਰਕੇ ਲੈ ਗਏ ਆ। ਸਾਨੂੰ ਆ ਕੇ ਵਿਸ਼ਵਾਸ ਦੇਣ ਵੀ ਅਸੀਂ ਪ੍ਰੋਸੈਸ ਵਿੱਚ ਸਾਰਾ ਕੰਮ ਕਰ ਰਹੇ ਹਾਂ, ਅਸੀਂ ਚੋਰਾਂ ਨੂੰ ਲੱਭ ਰਹੇ ਹਾਂ, ਉਹ ਦੱਸਣ। ਅਜੇ ਤੱਕ ਨਹੀਂ ਸਾਡੇ ਕੋਲ ਕੋਈ ਵੀ ਆਇਆ। ਐਡੀ ਚੋਰੀ ਹੋਣ ਦੇ ਬਾਵਜੂਦ ਵੀ ਕੱਲ੍ਹ ਨੂੰ ਅੱਜ ਇਹ ਚੋਰੀ ਹੋਈ ਆ, ਅਗਲੇ ਦਿਨ ਹੋਰ ਕੋਈ ਹੋ ਜਾਏਗੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਆ ਕੇ SHO ਸਾਨੂੰ ਵਿਸ਼ਵਾਸ ਦਿਵਾਵੇ ਵੀ ਬੰਦੇ ਅਸੀਂ ਟਰੇਸ ਕਰਨੇ ਆ ਦਿਹਾੜੀ ਡੰਗ ਵਿੱਚ ਤੇ ਅਸੀਂ ਇਹਦਾ ਸਮਾਨ ਗਰੀਬ ਦਾ ਵਾਪਸ ਕਰਾਉਂਦੇ ਆ। ਇਹ ਬੜੀ ਪੁਰਾਣੀ ਦੁਕਾਨ ਆ, ਇਹ 20-25 ਸਾਲ ਤੋਂ ਦੁਕਾਨ ਪੁਰਾਣੀ ਆ। ਇਹ ਉਹਨਾਂ ਨੇ ਆਪਣੇ ਕੈਮਰੇ ਲਾਏ ਹੋਏ ਆ, ਆਪਣੇ ਜਿਹੜੇ ਜੰਤਰ ਲਾਏ ਹੋਏ ਆ ਵੀ ਮੈਨੂੰ ਕੋਈ ਛੇੜਛਾੜ ਕਰੇ।
ਬੈਲ ਗਈ ਆ।
ਬੈਲ ਵੀ ਗਈ ਆ ਸਾਰਾ। ਪ੍ਰਸ਼ਾਸਨ ਕੀ ਕਰ ਰਿਹਾ ਅਜੇ ਤੱਕ? ਜਿਹੜਾ ਪ੍ਰਸ਼ਾਸਨ ਦੀ ਸਾਨੂੰ ਤਾਂ ਲੱਭੀ ਨਹੀਂ ਕੋਈ ਕਾਰਗੁਜ਼ਾਰੀ। ਇਸ ਕਰਕੇ ਬੇਨਤੀ ਹੈ ਵੀ ਇੱਥੇ ਪ੍ਰਸ਼ਾਸਨ ਆ ਕੇ, ਪੁਲਿਸ ਆ ਕੇ ਸਾਰੇ ਨੂੰ ਟਰੇਸ ਕਰਕੇ ਸਾਨੂੰ ਵਿਸ਼ਵਾਸ ਦਿਵਾਵੇ, ਨਹੀਂ ਤੇ ਅਸੀਂ ਅੱਡਾ ਜਾਮ ਕਰ ਦਿਓ ਵੀ ਅਸੀਂ ਬੰਦੇ ਟਰੇਸ ਕਰ ਲੈਂਦੇ ਹਾਂ।